ਵਾਸਤੇ ਬਹੁਤ ਹੀ ਖੁਸ਼ੀ ਦਾ ਮੌਕਾ ਹੈ, ਜਦੋਂ ਪਾਰਟੀ ਦੇ ਬਹੁਤ ਹੀ ਦ੍ਰਿੜ ਇਰਾਦੇ ਨਾਲ ਕੰਮ ਕਰਨ ਵਾਲੇ, ਇਮਾਨਦਾਰੀ ਨਾਲ ਕੰਮ ਕਰਨ ਵਾਲੇ ਸਾਡੇ ਦੀਪਕ ਸੂਦ ਜੀ, ਜਿਹੜੇ ਪਿਛਲੇ ਸਮੇਂ ਤੋਂ, ਲੰਮੇ ਸਮੇਂ ਤੋਂ ਦੋਨੋਂ ਭਰਾ ਗਲੀ ਗਲੀ ਘੁੰਮ ਕੇ ਪਾਰਟੀ ਦਾ ਪ੍ਰਚਾਰ ਕਰਦੇ ਰਹੇ ਨੇ, ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਦਾ ਪ੍ਰਚਾਰ ਕਰਦੇ ਰਹੇ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਦਾ ਪ੍ਰਚਾਰ ਕਰਦੇ ਰਹੇ ਨੇ। ਅੱਜ ਪਾਰਟੀ ਵੱਲੋਂ ਉਹਨਾਂ ਨੂੰ ਇਸ ਰਾਜਪੁਰਾ ਮਾਰਕੀਟ ਕਮੇਟੀ ਦਾ ਚੇਅਰਮੈਨ ਲਗਾਇਆ ਗਿਆ। ਮੈਂ ਦੀਪਕ ਸੂਦ ਜੀ ਨੂੰ ਅਤੇ ਸਾਰੇ ਪਰਿਵਾਰ ਨੂੰ ਬਹੁਤ ਵਧਾਈ ਦਿੰਦਾ, ਬਹੁਤ ਖੁਸ਼ੀ ਦਾ ਮੌਕਾ ਹੈ ਔਰ ਆਸ ਕਰਦਾ ਕਿ ਇਹ ਪੂਰੀ ਲਗਨ ਦੇ ਨਾਲ, ਦ੍ਰਿੜਤਾ ਦੇ ਨਾਲ, ਇਮਾਨਦਾਰੀ ਦੇ ਨਾਲ ਇਸ ਰਾਜਪੁਰਾ ਦੀ ਜਿਹੜੀ ਮਾਰਕੀਟ ਕਮੇਟੀ ਆ, ਉਹਦਾ ਕੰਮਕਾਰ ਕਰਨਗੇ ਔਰ ਜੋ ਵੀ ਸਾਡੇ ਆੜ੍ਹਤੀ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦਰਪੇਸ਼ ਸਮੱਸਿਆਵਾਂ ਨੇ, ਉਹਨਾਂ ਵਾਸਤੇ ਦਿਨ ਰਾਤ ਇੱਕ ਕਰਕੇ ਜੋ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੇ, ਉਹਨਾਂ ਨੂੰ ਅੱਗੇ ਵਧਾਉਣਗੇ। ਔਰ ਮੈਂ ਆਸ ਕਰਦਾ ਕਿ ਆੜ੍ਹਤੀ ਭਰਾ, ਸਾਡੇ ਮਜ਼ਦੂਰ ਭਰਾ, ਕਿਸਾਨ ਭਰਾ ਵੀ ਸਾਰੇ ਦੀਪਕ ਸੂਦ ਜੀ ਨੂੰ ਪੂਰਾ ਸਹਿਯੋਗ ਦੇਣਗੇ, ਤਾਂ ਕਿ ਆਪਾਂ ਇੱਕ ਚੰਗਾ ਵਾਤਾਵਰਨ ਬਣਾ ਕੇ ਇਸ ਮੰਡੀ ਦਾ ਔਰ ਇਸ ਮਾਰਕੀਟ ਕਮੇਟੀ ਦਾ ਮਾਹੌਲ ਵਧੀਆ ਬਣਾ ਸਕੀਏ, ਜਿੱਥੇ ਸਾਰਿਆਂ ਨੂੰ ਚੰਗੀਆਂ ਸਹੂਲਤਾਂ ਮਿਲਣ, ਸਾਰੇ ਆਪਣੇ ਵਪਾਰ ਖੁਸ਼ੀ ਨਾਲ ਕਰ ਸਕਣ।
ਚੇਅਰਮੈਨ ਸਾਹਿਬ, ਪਿੱਛੇ ਜਿਹੜੀ ਜੀਰੀ ਦੇ ਟਾਈਮ ਜਿਹੜੀ ਖਰੀਦ ਦੇ ਵਿੱਚ ਪ੍ਰਬੰਧਾਂ ਦੇ ਵਿੱਚ ਪਰੇਸ਼ਾਨੀ ਆਈ ਸੀ, ਇਸ ਵਾਰੀ ਕਣਕ ਦੇ ਵਾਸਤੇ ਕੀ ਪ੍ਰਬੰਧ ਕੀਤੇ ਗਏ?
ਕਣਕ ਦੇ ਪ੍ਰਬੰਧ ਪੂਰੇ ਮੁਕੰਮਲ ਨੇ ਜੀ, ਕੋਈ ਪ੍ਰੋਬਲਮ ਨਹੀਂ। ਜੀਰੀ ਦੇ ਵਿੱਚ ਵੀ ਸਾਡੇ ਵੱਲੋਂ ਕੋਈ ਸਮੱਸਿਆ ਨਹੀਂ ਸੀਗੀ। ਸਮੱਸਿਆ ਸੀਗੀ ਕੇਂਦਰ ਸਰਕਾਰ ਵੱਲੋਂ, ਜਿਹੜੇ ਸਾਡੇ ਗੋਦਾਮ ਭਰੇ ਪਏ ਸੀਗੇ, ਉਹ ਖਾਲੀ ਨਹੀਂ ਕੀਤੇ। ਹੁਣ ਫੇਰ ਸਾਡੇ ਸ਼ੈਲਰਾਂ ਦੇ ਵਿੱਚ, ਸਾਡੇ ਗੋਦਾਮਾਂ ਦੇ ਵਿੱਚ 100 ਮੀਟ੍ਰਿਕ ਟਨ ਤੋਂ ਵੱਧ ਚਾਵਲ ਪਏ ਨੇ। ਅਸੀਂ ਵਾਰ-ਵਾਰ ਕੇਂਦਰ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਖਾਲੀ ਕਰੋ। ਪਿਛਲੀਆਂ ਮੀਟਿੰਗਾਂ 'ਚ ਉਹਨਾਂ ਨੇ ਕਿਹਾ ਸੀ ਕਿ 31 ਮਾਰਚ ਤੱਕ ਖਾਲੀ ਕਰ ਦਾਂਗੇ, ਪਰੰਤੂ ਹਾਲੇ ਤੱਕ ਨਹੀਂ ਹੋਏ। ਅਸੀਂ ਹੁਣ ਹੋਰ ਜ਼ੋਰ ਲਾ ਰਹੇ ਹਾਂ, ਕਿਉਂਕਿ ਹਜੇ ਫਸਲ ਆਉਣ 'ਚ ਸਮਾਂ ਹੈਗਾ। ਉਸ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਸ਼ੈਲਰ ਤੇ ਗੋਡਾਊਨ ਖਾਲੀ ਕਰਵਾ ਕੇ ਕਿਸੇ ਨੂੰ ਕੋਈ ਸਮੱਸਿਆ ਨਹੀਂ ਆਉਣ ਦੇਵਾਂਗੇ ਜੀਰੀ ਦੀ ਖਰੀਦ ਦੇ ਸਮੇਂ।
ਅੱਜ ਇੱਥੇ ਐਮਐਲਏ ਸਾਹਿਬ ਨਹੀਂ ਆਏ ਇਹੋ ਜਿਹੇ ਵੱਡੇ ਪ੍ਰੋਗਰਾਮ ਤੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਐਮਐਲਏ ਸਾਹਿਬ ਦਾ ਕੋਈ ਹੋਰ ਪਾਸੇ ਵੀ ਰੁਝੇਵਾਂ ਹੋ ਸਕਦਾ। ਅੱਜ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਇਸ ਕਰਕੇ ਸਾਡੇ ਸਾਰੇ ਐਮਐਲਏ, ਮੰਤਰੀ ਸਾਹਿਬਾਨ ਉੱਥੇ ਬਿਜ਼ੀ ਨੇ। ਅੱਜ ਇੱਥੇ ਕਈ ਹੋਰ ਮੰਤਰੀ ਸਾਹਿਬਾਨਾਂ ਨੇ ਵੀ ਆਉਣਾ ਸੀ, ਪਰੰਤੂ ਇਸ ਕਰਕੇ ਨਹੀਂ ਆ ਸਕੇ ਕਿ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਹੈ, ਜਿਹੜਾ ਇਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ।
ਹਾਂਜੀ।
ਇੱਕ ਮਿੰਟ ਜੀ, ਆ ਮਾਈਕ ਦਿਓ।
ਮਾਰਕੀਟ ਕਮੇਟੀ ਦੇ ਚੇਅਰਮੈਨ ਦਾ ਅਹੁਦਾ ਸੰਭਾਲਣ ਜਾ ਰਹੇ ਹੋ, ਇਸ ਬਾਰੇ ਦੱਸੋ ਕੁਛ।
ਸਭ ਤੋਂ ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਆਮ ਆਦਮੀ ਪਾਰਟੀ ਦੇ ਜਨਰਲ ਸੈਕਟਰੀ ਸੰਦੀਪ ਪਾਠਕ ਜੀ ਦਾ, ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਅਤੇ ਸਰਦਾਰ ਹਰਚਰਨ ਸਿੰਘ ਬਰਸਟ ਜੀ ਜਨਰਲ ਸੈਕਟਰੀ ਅਤੇ ਮੰਡੀ ਬੋਰਡ ਦੇ ਚੇਅਰਮੈਨ ਨੇ। ਮੈਂ ਇਹਨਾਂ ਦਾ ਧੰਨਵਾਦ ਕਰਦਾ ਇਹਨਾਂ ਨੇ ਇੱਕ ਛੋਟੇ ਜਿਹੇ ਵਰਕਰ ਨੂੰ ਸਰਕਾਰ ਬਣਨ ਤੇ ਐਡਾ ਵੱਡਾ ਮਾਣ ਦਿੱਤਾ। ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਮੈਂ ਪਹਿਲੇ ਦਿਨ ਤੋਂ ਹੀ ਪਾਰਟੀ ਲਈ ਦਿਨ ਰਾਤ ਇੱਕ ਕੀਤਾ। ਪਾਰਟੀ ਨੇ, ਜਿਵੇਂ ਬਰਸਟ ਜੀ ਨੇ ਕਿਹਾ ਕਿ ਇਮਾਨਦਾਰੀ ਨਾਲ ਅਸੀਂ ਦੋਨੇ ਭਰਾਵਾਂ ਨੇ ਬੜੀ ਮਿਹਨਤ ਕੀਤੀ, ਘਰ ਘਰ ਜਾ ਕੇ ਪ੍ਰਚਾਰ ਕੀਤਾ, ਉਹਦਾ ਅੱਜ ਪਾਰਟੀ ਮੈਨੂੰ ਮਾਣ ਦਿੱਤਾ ਹੈਗਾ। ਮੈਂ ਇਹਨਾਂ ਦਾ ਵੱਲੋਂ ਦਿੱਤੇ ਹੋਏ ਮਾਣ ਦਾ ਬੜਾ ਧੰਨਵਾਦ ਕਰਦਾ। ਤੇ ਇੱਕ ਗੱਲ ਹੋਰ ਹੈਗੀ ਹੈ ਕਿ ਮੈਂ ਹਲਕਾ ਰਾਜਪੁਰਾ ਲੋਕਲ ਹੈ, ਲੋਕਲ ਜੰਮਪਲ ਹੈ। ਮੈਨੂੰ ਹਲਕਾ ਰਾਜਪੁਰਾ ਦੀ ਜਿਹੜੀਆਂ ਸਮੱਸਿਆਵਾਂ ਨੇ, ਜਿਹੜੇ ਲੋਕ ਉਰੇ ਰਹਿੰਦੇ ਨੇ, ਸਾਡੇ ਹਲਕਾ ਨਿਵਾਸੀ ਰਹਿੰਦੇ ਨੇ, ਜਿਹੜੀਆਂ ਉਹਨਾਂ ਸਮੱਸਿਆ, ਮੈਂ ਉਹਨਾਂ ਬਾਰੇ ਬਹੁਤ ਜਾਣੂ ਹਾਂ। ਮੈਂ ਆਪਣੇ ਵੱਲੋਂ ਆਮ ਆਦਮੀ ਪਾਰਟੀ ਸਮੁੱਚੀ ਲੀਡਰਸ਼ਿਪ ਨੂੰ ਤੇ ਬਰਸਟ ਜੀ ਨੂੰ ਵਿਸ਼ਵਾਸ ਦਿਵਾਉਂਦਾ ਕਿ ਮੇਰੇ ਵੱਲੋਂ ਜਿਹੜਾ ਕੰਮ ਹੈ ਬੜੀ ਇਮਾਨਦਾਰੀ ਨਾਲ, ਸਾਫ਼ ਸਫਾਈ ਨਾਲ ਅਤੇ ਕਿਸਾਨ ਭਰਾਵਾਂ ਨਾਲ ਲੈ ਕੇ, ਆੜ੍ਹਤੀਆਂ ਨਾਲ ਲੈ ਕੇ, ਜਿਹੜੇ ਰੇਹੜੀ ਯੂਨੀਅਨ ਵਾਲੇ ਹੈਗੇ, ਮੇਰੇ ਭਰਾ ਹੈਗੇ, ਉਹਨਾਂ ਸਾਰਿਆਂ ਨੂੰ ਸਾਥ ਲੈ ਕੇ ਬੜੀ ਇਮਾਨਦਾਰੀ ਨਾਲ ਕੰਮ ਕਰਾਂਗਾ। ਔਰ ਹਲਕਾ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਹਾਡਾ ਛੋਟਾ ਭਰਾ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਹੈ। ਮੇਰਾ ਘਰ ਵੀ ਲੋਕਲ ਹੈ, ਮੈਂ ਰਹਿਣ ਵਾਲੇ ਲੋਕਲ ਹੈ, ਮੈਂ ਉਰੇ ਹੀ ਜੰਮਿਆ, ਉਰੇ ਹੀ ਪੜ੍ਹਿਆ, ਉਰੇ ਹੀ ਲਿਖਿਆ, ਉਰੇ ਹੀ ਮੇਰਾ ਵਿਆਹ ਲੋਕਲ ਹੋਇਆ ਹੈਗਾ। ਕਿਸੇ ਵੀ ਭੈਣ ਭਰਾ ਨੂੰ ਲੋੜ ਹੈਗੀ ਹੈ, ਮੇਰੇ ਕੋਲ ਕਿਸੇ ਨੂੰ ਨਾਲ ਲਿਆਉਣ ਦੀ ਕੋਈ ਲੋੜ ਨਹੀਂ। ਤੁਹਾਡੇ ਵਾਸਤੇ ਮੇਰੇ ਘਰ ਦੇ ਦਰਵਾਜ਼ੇ 24 ਘੰਟੇ ਖੁੱਲ੍ਹੇ ਆ। ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਕਰਕੇ ਕਿਸੇ ਵੀ ਕੰਮ ਵਾਸਤੇ ਕਹਿ ਸਕਦੇ ਹੋ। ਜੋ ਬਣਦਾ ਕੰਮ ਹੈਗਾ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗਾ ਕਿ ਜੋ ਮੈਨੂੰ ਹਲਕਾ ਰਾਜਪੁਰਾ ਨਿਵਾਸੀ ਕਹਿਣਗੇ, ਮੈਂ ਉਹ ਕੰਮ ਨੂੰ ਪੂਰਾ ਕਰਨ, ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ।
ਸੂਦ ਸਾਹਿਬ।
चेयरमैन साहब, एक सवाल हमारा है कि अभी तक जो हम देखते आ रहे हैं कि यहाँ के जो होता है चेयरमैन बनते हैं, या तो आड़ती होता है या किसान होता है। ये इस बार आम आदमी पार्टी ने कोई हटके बनाया, नया चेहरा दिया है, ना आड़ती है ना किसान है।
ਨਹੀਂ।
जरा इसमें क्या कुछ कहना चाहेंगे?
ਦੇਖੋ, ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਖਾਸੀਅਤ ਇੱਕ ਜਿਹੜੇ ਵਰਕਰ ਹੈਗੇ ਆ, ਇਹ ਵਰਕਰਾਂ ਨੂੰ ਜਿਹੜਾ ਮਾਨ ਸਨਮਾਨ ਦਿੰਦੀ ਹੈਗੀ ਹੈ। ਜਿਹੜੀ ਤੁਸੀਂ ਗੱਲ ਕਰੀ ਆੜ੍ਹਤੀਆਂ ਦੀ, ਮੈਂ ਜੇ ਮੰਡੀ ਦਾ ਆੜ੍ਹਤੀ ਨਹੀਂ ਹੈਗਾ ਤੇ ਮੇਰਾ ਰਿਲੇਟਡ, ਮੈਂ ਵੀ ਆੜ੍ਹਤੀ ਹਾਂ, ਮੈਂ ਲੋਹੇ ਦਾ ਆੜ੍ਹਤੀ ਹਾਂ। ਜਿਹੜੀ ਮਾਰਕੀਟ ਮੰਡੀ ਦੀ ਗੱਲ ਕੀਤੀ ਹੈਗੀ ਹੈ, ਮੈਨੂੰ ਸਾਰੀ ਮਾਰਕੀਟ ਬਾਰੇ ਪਤਾ ਹੈਗਾ ਕਿ ਸਬਜ਼ੀ ਮੰਡੀ ਦੇ ਵਿੱਚ ਕੀ ਹੋਣਾ ਚਾਹੀਦਾ ਹੈਗਾ, ਆੜ੍ਹਤ ਮੰਡੀ ਦੇ ਵਿੱਚ ਕੀ ਹੋਣਾ ਚਾਹੀਦਾ ਹੈਗਾ, ਚਾਰਾ ਮੰਡੀ ਦੇ ਵਿੱਚ ਕੀ ਹੋਣਾ ਚਾਹੀਦਾ ਹੈਗਾ, ਜਿਹੜੇ ਟੈਕਸਿਸ ਵਗੈਰਾ ਹੈਗੇ, ਮੈਨੂੰ ਸਾਰੀ ਉਹਦੇ ਬਾਰੇ ਨੌਲੇਜ ਹੈਗੀ ਹੈ। ਐਸਾ ਕੁਛ ਨਹੀਂ ਹੈਗਾ। ਜਿਹੜੀ ਤੁਸੀਂ ਗੱਲ ਕੀਤੀ ਹੈ, ਮੈਂ ਬਹੁਤ ਵਧੀਆ ਤਰੀਕੇ ਨਾਲ, ਤੁਸੀਂ ਵੀ ਸਾਰੇ ਹੋ ਰਹੇ ਹੋ, ਕੁਝ ਆਉਣ ਵਾਲੇ ਦਿਨਾਂ ਵਿੱਚ ਦੇਖੋਗੇ ਮੰਡੀ ਨੂੰ ਇੱਕ ਨਵੀਂ ਦਿਸ਼ਾ ਦੇਵਾਂਗੇ ਔਰ ਜਿਹੜੀ ਰਾਜਪੁਰੇ ਦੀ ਮੰਡੀ ਹੋਏਗੀ, ਪੰਜਾਬ ਦੇ ਵਿੱਚ ਪਹਿਲੀ ਐਸੀ ਮੰਡੀ ਹੋਏਗੀ ਜਿਹਨੂੰ ਇਹ ਮਾਡਲ ਬਣਾ ਕੇ ਪੇਸ਼ ਕਰੂੰਗਾ।
ਸੂਦ ਸਾਹਿਬ, ਤੁਸੀਂ ਆਪਣੇ ਜਿਹੜੀ ਹੁਣ ਗੱਲਬਾਤ ਕਰ ਰਹੇ ਸੀ, ਉਹਦੇ ਵਿੱਚ ਤੁਸੀਂ ਬਾਰ-ਬਾਰ ਕਿਹਾ ਵੀ ਹਲਕੇ ਦੇ ਲੋਕਾਂ ਨੂੰ, ਹਲਕੇ ਦੇ ਲੋਕਾਂ ਨੂੰ, ਜਦਕਿ ਤੁਸੀਂ ਮਾਰਕੀਟ ਕਮੇਟੀ ਦੇ ਚੇਅਰਮੈਨ ਤੁਸੀਂ ਨਿਯੁਕਤ ਕੀਤੇ ਗਏ ਹੋ, ਕਿ ਆਉਣ ਵਾਲੇ ਸਮੇਂ 'ਚ ਤੁਹਾਡੀ ਐਮਐਲਏ ਲਈ ਵੀ ਦਾਅਵੇਦਾਰੀ ਹੋਏਗੀ?
ਦੇਖੋ, ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਇਹ ਤਾਂ ਪਾਰਟੀ ਹੀ ਦੇਖ ਸਕਦੀ ਹੈ।
ਨਹੀਂ, ਤੁਸੀਂ ਦਾਅਵੇਦਾਰੀ ਦੀ
ਨਹੀਂ, ਦਾਅਵੇਦਾਰੀ ਮੈਂ ਕੋਈ ਗੱਲ ਨਹੀਂ ਕੀਤੀ। ਦੇਖੋ, ਰਾਜਪੁਰੇ ਜਿਹੜੇ ਨਿਵਾਸੀ ਨੇ, ਵੋਟਰ ਨੇ ਸਾਨੂੰ ਵੋਟਾਂ ਪਾ ਕੇ ਸਾਡੀ 2022 ਸਰਕਾਰ ਬਣਾਈ ਹੈਗੀ ਹੈ। ਮੈਂ ਘਰ ਘਰ ਵੋਟ ਮੈਂ ਵੀ ਮੰਗਣ ਗਿਆ ਹੈਗਾ। ਸਾਡੇ ਪਾਰਟੀ ਦੇ ਜਿੰਨੇ ਵਰਕਰ ਖੜੇ ਹੈਗੇ ਸੀਨੀਅਰ, ਉਹਨਾਂ ਸਾਰਿਆਂ ਨੇ ਵੋਟ ਮੰਗੀ ਹੈ। ਵੋਟ ਮੰਗਣ ਦੇ ਕਾਰਨ ਮੇਰਾ ਹੱਕ ਬਣਦਾ ਹੈ ਕਿ ਜਿਨ੍ਹਾਂ ਤੋਂ ਮੈਂ ਵੋਟਾਂ ਮੰਗੀਆਂ, ਮੈਂ ਉਹਨਾਂ ਲੋਕਾਂ ਦੇ ਕੰਮ ਕਰਾਵਾਂ। ਰਹੀ ਗੱਲ ਜਿਹੜੀ ਤੁਸੀਂ ਐਮਐਲਏ ਵਾਲੀ ਕਹਿ ਰਹੇ ਹੋ, ਐਮਐਲਏ ਸਾਡੇ ਹੈਗੇ ਆ, ਠੀਕ ਹੈ, ਉਹ ਆਪਣਾ ਕੰਮ ਕਰ ਰਹੇ ਹੈਗੇ, ਜਿਹੜੇ ਭੈਣ ਭਾਈ ਮੇਰੇ ਕੋਲ ਆਣਗੇ, ਮੈਂ ਉਹਨਾਂ ਦਾ ਕੰਮ ਕਰਾਂਗਾ। ਇਦਾਂ ਦਾ ਕੁਝ ਵੀ ਨਹੀਂ ਹੈ। ਬਾਕੀ ਪਾਰਟੀ ਦੀ ਮਰਜ਼ੀ ਹੈ, ਪਾਰਟੀ ਨੇ ਮੈਨੂੰ ਇਸ ਕੁਰਸੀ 'ਤੇ ਬਿਠਾਇਆ, ਕੱਲ੍ਹ ਹੋ ਸਕਦਾ ਇਸ ਤੋਂ ਉੱਪਰਲੀ ਕੁਰਸੀ ਲੈ ਜਾਣ, ਹੋ ਸਕਦਾ ਮੇਰਾ ਕੰਮ ਨਾ ਪਸੰਦ ਆਏ ਪਾਰਟੀ ਨੂੰ, ਹੋ ਸਕਦਾ ਮੈਨੂੰ ਨੀਚੇ ਲੈ ਜਾਣ।
नहीं, सवाल के बाद चेहरे में मुस्कुराहट कुछ आ गई थी, चेहरे में रौनक आ गया था।
ਨਹੀਂ, ਦੇਖੋ, ਗੱਲ ਇਦਾਂ ਹੈਗੀ ਹੈ, ਮੈਨੂੰ ਖੁਸ਼ੀ ਇਸ ਕਰਕੇ ਹੈਗੀ ਹੈ ਕਿ ਜਿੰਨੇ ਮੇਰੇ ਵਰਕਰ ਹੈਗੇ ਪਾਰਟੀ ਦੇ, ਆਮ ਆਦਮੀ ਪਾਰਟੀ ਦੇ, ਸਾਰੇ ਖੁਸ਼ ਹੈ। ਹਲਕਾ ਰਾਜਪੁਰਾ ਸਾਰੇ ਲੋਕ ਖੁਸ਼ ਹੈਗੇ ਆ। ਸਾਰੇ ਚਾਹੁੰਦੇ ਸੀ ਕਿ ਰਾਜਪੁਰੇ ਤੋਂ ਕੋਈ ਲੋਕਲ ਵਧੀਆ ਬੰਦਾ ਮਿਲੇ ਜਿਹਦੇ ਨਾਲ ਅਸੀਂ ਅਪਰੋਚ ਕਰ ਸਕੀਏ, ਕਿਉਂਕਿ ਸਾਡੇ ਜਿਹੜੇ ਐਮਐਲਏ ਸਾਹਿਬ ਦੀ ਗੱਲ ਕਰੀ ਹੈਗੀ ਹੈ, ਕਈ ਵਾਰ ਉਹ ਰੁਝੇਵਿਆਂ ਕਰਕੇ, ਜਿਵੇਂ ਦੱਸਿਆ ਕਿ ਹੁਣ ਸੈਸ਼ਨ ਚੱਲਦਾ, ਉੱਥੇ ਗਏ ਹੋਏ ਆ। ਚਲੋ ਮੈਂ ਹਲਕੇ ਰਾਜਪੁਰੇ 'ਚ ਹੀ ਹੈਗਾ, ਕਿਸੇ ਨੂੰ ਲੋੜ ਪਏਗੀ ਜਦੋਂ ਮੈਡਮ ਨਹੀਂ ਹੈਗੇ ਤਾਂ ਮੈਂ ਕੋਸ਼ਿਸ਼ ਕਰਾਂਗਾ ਸਾਰੀ ਸਮੱਸਿਆ ਨੂੰ ਹੱਲ ਕਰਾਂ।
ਚਲੋ, thank you ਜੀ।
बहुत है, बहुत।
प्रॉपर्टी बेचने और खरीदने के लिए संपर्क करें फेयर डील प्रॉपर्टीज।